ਮੇਰੀ ਗੱਲ ਸੁਣ, ਉਹ ਆਉਂਦਾ ਨਾ, ਉਹਨੂੰ ਮਾੜਾ ਮੋਟਾ ਕਿਸੇ ਕੰਮ ਧੰਦੇ ਲਾ ਦੇ।
ਹੂੰ।
ਹੁਣ ਮੇਰਾ ਨਾ ਸਾਰਾ ਦਿਨ ਲਹੂ ਪੀ ਜਾਇਆ ਕਰੋ। ਇੱਕ ਆਹ ਟਰੈਕਟਰ ਦਾ ਇਹਦਾ ਦੇਖਣਾ ਮਾੜਾ ਮੋਟਾ ਕੁਛ।
ਲੈ, ਮੈਨੂੰ ਕਹੀ ਜਾਂਦੇ ਨੇ, ਮੈਂ ਦੱਸ ਉਹਦੇ ਕੀ ਢਿੱਡ 'ਚ ਘੋਲ ਕੇ ਪਾ ਦੇਵਾਂ? ਉਹਨੂੰ ਨਹੀਂ ਪਤਾ ਹੈਗਾ ਘਰ-ਬਾਰ ਦਾ ਵੀ ਕਿਵੇਂ ਸਾਂਭਣਾ ਕਿਵੇਂ ਨਾ।
ਨਾ। ਉਹ ਹੁਣ ਮੈਂ ਕਿੰਨਾ ਕੁ ਚਿਰ ਕਰੀ ਜਾਊਂਗਾ, ਤੂੰ ਆਪ ਵੀ ਹਿਸਾਬ ਲਾ। ਆ ਹੁਣ ਟਰੈਕਟਰ ਲਿਆਂਦਾ, ਇਹਦੇ ਪੈਸੇ ਦੇਣੇ ਨੇ। ਇਹਦਾ ਸਾਰਾ ਦਿਨ ਕਦੇ ਖਾ ਕੇ ਉੱਧਰ ਲੰਘ ਗਿਆ, ਕਦੇ ਉੱਧਰ ਲੰਘ ਗਿਆ। ਹੁਣ ਇਹਦੇ ਪੈਸੇ ਕਿੱਥੋਂ ਉਤਰਨਗੇ?
ਚੱਲ ਕੋਈ ਨਾ, ਤੂੰ ਹੈਗਾ ਤਾਂ ਹੈਗਾਗਾ।
ਮੈਂ ਹੀ ਹੈਗਾ ਤਾਂ ਹੈਗਾ ਹੈਗਾ। ਹੁਣ ਮਾੜੀ ਮੋਟੀ ਜ਼ਿੰਮੇਵਾਰੀ ਉਹਦੇ ਸਿਰ ਤੇ ਵੀ ਪਾ ਮੇਰੇ, ਮੈਂ ਕਿੰਨਾ ਕੁ ਚਿਰ ਚਲਾਊਂਗਾ ਇਕੱਲਾ?
ਬੇ ਉਹਦੇ ਤੋਂ ਕੀ ਆਸ ਰੱਖਦਾ, ਤੈਨੂੰ ਪਤਾ ਤਾਂ ਹੈਗਾ ਵੀ ਉਹ ਕੀ ਕਰ ਸਕਦਾ ਕੀ ਨਹੀਂ ਕਰ ਸਕਦਾ। ਹਾਂ, ਐਵੇਂ ਸਵੇਰ ਦਾ ਚਲਿਆ ਜਾਂਦਾ ਖੇਤ, ਉੱਥੋਂ ਨਹੀਂ ਮੁੜਨ ਦਾ ਨਾਂ ਲੈਂਦਾ ਹੈਗਾ। ਆ ਘਰੇ ਆ ਜਾਂਦਾ, ਉੱਥੇ ਦੂ ਦੂ ਕਰਕੇ ਫਿਰੀ ਜਾਂਦਾਗਾ। ਕੋਈ ਚੱਜ ਦੀ ਗੱਲ ਉਹਦੇ ਨਹੀਂ ਖਾਨੇ 'ਚ ਪੈਂਦੀ ਹੈਗੀ।
ਉਹ ਮੈਂ ਤੈਨੂੰ ਐਂ ਕਹਿਣਾ, ਉਹ ਖੇਤ ਦਾ ਨਹੀਂ ਸਾਂਭਦਾ, ਕਮ ਸੇ ਕਮ ਘਰ ਦਾ ਡੰਗਰਾਂ ਦਾ ਤਾਂ ਕਰ ਲਿਆ ਕਰੇ।
ਮੇਰਾ ਤਾਂ ਨਾ ਦਿਮਾਗ ਖਰਾਬ ਹੋ ਜਾਂਦਾ ਜਦੋਂ ਮੈਂ ਉਹਨੂੰ ਕਹਿੰਦੀ ਆ। ਉਹ ਤਾਂ ਉਹੀ ਰਾਈ ਦਾ ਪਹਾੜ ਬਣਾ ਕੇ ਬਹਿ ਜਾਂਦਾ। ਨਾਲੇ ਜੇ ਮੈਂ ਉਹਨੂੰ ਕੋਈ ਗੱਲ ਕਹਿੰਦੀ ਆ, ਤੁਹਾਨੂੰ ਪਤਾ ਤਾਂ ਹੈਗਾ ਕਿਵੇਂ ਮੇਰੇ ਪਿੱਛੇ ਅੱਡੀਆਂ ਚੱਕ ਕੇ ਪੈਂਦਾ ਹੁੰਦਾ। ਹਜੇ ਤੁਹਾਨੂੰ ਤਾਂ ਮੈਂ ਫਿਰ ਵੀ ਖੁੱਲ ਕੇ ਕਹਿ ਦਿੰਦੀ ਆ, ਉਹਨੂੰ ਤਾਂ ਮੈਂ ਕਹਿ ਵੀ ਨਹੀਂ ਸਕਦੀ।
ਉਹ ਹੁਣ ਮੈਨੂੰ ਕਿੰਨਾ ਕੁ ਚਿਰ ਖੁੱਲ ਕੇ ਕਹੀ ਜਾਏਗੀ? ਮੈਂ ਤਾਂ ਆਪ ਗੋਡਿਆਂ ਤੋਂ ਬੈਠਣ ਵਾਲਾ ਹੋ ਰਿਹਾ ਹੈਂ।
ਆਹੋ, ਗੋਡਿਆਂ ਤੋਂ ਬੈਠਣ ਵਾਲਾ ਸਭ ਜਾਣਦੀ ਆ ਮੈਂ ਵੀ ਕਿੰਨਾ ਕੁ ਤੇਰੇ 'ਚ ਜ਼ੋਰ ਹੈਗਾ, ਕਿੰਨਾ ਕੁ ਨਾ ਹੈਗਾ।
ਲੈ, ਤੈਨੂੰ ਕੀ ਪਤਾ ਲੱਗ ਗਿਆ, ਮਾਰਦੀਆਂ ਊਈਂ ਤੂੰ ਵੀ।
ਹਾਂ। ਨਾ ਉਦੋਂ ਤਾਂ ਜਦੀ ਕਹਿ ਦਿੰਦਾ ਵੀ ਭਾਈ ਮੈਨੂੰ ਐਂ ਕਰ, ਚਾਹ ਦੇ ਵਿੱਚ ਐਂ ਕਰਕੇ ਦੇ ਦੇ, ਦੁੱਧ 'ਚ ਮੈਨੂੰ ਆਹ ਕੀ ਆ ਦੇਸੀ ਘਿਓ ਪਾ ਕੇ ਦੇ ਦੇ। ਬਿਨਾਂ ਤੂੰ ਸਬਜ਼ੀ ਤੋਂ ਦੇਸੀ ਘਿਓ ਤੋਂ ਬਿਨਾਂ ਸਬਜ਼ੀ ਨਹੀਂ ਖਾਂਦਾ ਹੈਗਾ। ਹੋਰ ਦੱਸ ਤੈਨੂੰ ਕੀ ਚਾਹੀਦਾਗਾ?
ਚੱਲ।
ਹੈਂ, ਤਾਕਤ ਵਾਲੀਆਂ ਚੀਜ਼ਾਂ ਮੈਂ ਬਥੇਰੇ ਵਾਰ ਦੇਖਿਆ, ਤੇਰੇ ਕੱਪੜਿਆਂ ਕੋਲੋਂ ਲਿਫਾਫੇ 'ਚ ਇੰਨੇ ਸਾਰੇ ਬਦਾਮ ਰੱਖੇ ਪਏ ਸੀ, ਚੋਰੀ ਚੋਰੀ ਤੂੰ ਬਦਾਮ ਚੱਬਦਾ ਰਹਿਣਾਗਾ।
ਉਹ ਹੁਣ ਜਿਹੜੀ ਮੇਰੀ ਖੁਰਾਕ ਹੈ ਉਹ ਵੀ ਹਟਾ ਲਓ ਹੈ, ਵੀ ਕੰਮ ਨਾ ਕਰ ਲਏ ਇਹ ਹੈ।
ਨਾ ਕੰਮ ਤਾਂ ਤੂੰ ਕਰ ਲਈ, ਪਰ ਫਿਰ ਤੂੰ ਆਹ ਕਿਹੜੀ ਗੱਲੋਂ ਕਹਿ ਰਿਹਾ ਵੀ ਹਾਂ ਮੈਂ ਤਾਂ ਹੁਣ ਬੁੜਾ ਹੋ ਗਿਆ? ਕਿਸੇ ਪਾਸਿਓਂ ਬੁੜਾ ਨਹੀਂ ਲੱਗਦਾ ਤੂੰ।
ਚੱਲ ਕੋਈ ਨਹੀਂ, ਤੇਰੇ ਨਾਲ ਤਾਂ ਮਗਜਮਾਰੀ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਐਂ ਕਹਿਣਾ ਚਲੋ ਕਿਸੇ ਕਿੱਤੇ ਲੱਗ ਜੂਗਾ, ਮੈਂ ਤਾਂ ਕਹਿਣਾ।
ਆ ਲੈ ਕੋਈ ਨਾ, ਉਹਨੂੰ ਆ ਜਾਣ ਦੇ, ਫਿਰ ਮੈਂ ਉਹਦੇ ਨਾਲ ਗੱਲ ਕਰਦੀ ਆ ਵੀ ਕੀ ਕਹਿੰਦਾ ਉਹ।
ਚੱਲ ਕਰ ਲਈ ਗੱਲ, ਮੈਂ ਵੀ ਉੱਧਰ ਜਾਣਾ ਡੰਗਰਾਂ ਵਾਲੇ ਚ।
ਹਾਂ।
ਉਹਨਾਂ ਦੇ ਇਹਦਾ ਮਾੜਾ ਮੋਟਾ ਜੇ ਕਰਿਆ ਹੋਊ ਕਿ ਨਹੀਂ, ਕੱਖ ਕੰਡਾ ਪਾਇਆ ਕਿ ਨਹੀਂ ਪਾਇਆ।
ਚੱਲ ਕੋਈ ਨਾ, ਮੈਂ ਵੀ ਫਿਰ ਉਧਰ ਗੇੜਾ ਮਾਰ ਕੇ ਆਉਂਗੀ ਪਸ਼ੂਆਂ ਵੱਲ। ਗੇਟ ਜਿਹਾ ਲਾਈ ਦਵਾਂ।
ਗਈ।
ਵੇ ਮੈਂ ਕਿੱਥੇ ਮਰਨਾਗਾ, ਉਧਰ ਅਚਾਰ ਜੇ ਦਾ ਡੱਬਾ ਭਰਿਆ ਪਿਆ ਸੀ, ਉਹ ਪਾ ਕੇ ਲਿਆਉਂਦੀ ਸੀਗੀ।
ਚਾਰ ਚੂਰ ਫਿਰ ਪਾ ਲਈ। ਕੀ ਕਹਿੰਦਾ ਉਹ ਜ਼ਮੀਨ ਨੂੰ ਕਰਾ ਲਈ ਨਾ?
ਹਾਂ, ਉਹਨੇ ਤਾਂ ਮੇਰੇ ਨਾਲ ਸਾਰੇ ਕਿੱਲੇ ਕਰਾਤੇ, ਤੂੰ ਕਰਾਉਣੇ ਨੇ? ਤੇਰੇ ਨਾਲ ਕਰਾਵਾਂ ਹੁਣ?
ਉਹ ਮੈਂ ਕਹਿੰਦਾ ਤੂੰ ਜ਼ਮੀਨ ਨੌ ਕਰਾ ਲੈ, ਹੁਣ ਖੋਰ ਕਿੰਨੀ ਕੁ ਖੁੱਲੀ ਛੱਡਾਂ ਤੈਨੂੰ ਮੈਂ।
ਆਹੋ, ਜਦੋਂ ਉਹ ਦੋ ਘੜੀ ਮੇਰੇ ਕੋਲੇ ਬੈਠਾ ਹੁੰਦਾ ਫਿਰ ਤਾਂ ਤੇਤੋਂ ਜਰਿਆ ਨਹੀਂ ਜਾਂਦਾ, ਜਦੀ ਐਡੜੀਆਂ ਤੂਮਤਾਂ ਲਾਉਂਦਾਗਾ ਹੈ।
ਉਹ ਨਹੀਂ ਜਰਿਆ ਜਾਂਦਾ ਮੇਰੀ ਮਾਂ, ਤੈਨੂੰ ਮੈਂ ਕਹਿੰਦਾ ਕੋਲ ਪੈ ਕੇ ਉਹਨੂੰ ਜ਼ਮੀਨ ਕਹਦੇ ਉਹਨੂੰ ਕਰਵਾ ਦੂੰਗਾ।
ਵੇ ਮੈਂ ਤਾਂ ਅੱਜ ਫੇਰ ਉਹਨੂੰ ਕਿਹਾ ਸੀ, ਪਰ ਉਹ ਕਿੱਥੇ ਮੰਨਦਾਗਾ, ਉਹ ਨਹੀਂ ਆਪਦਾ ਹੱਥ ਫੜਾਉਂਦਾ ਹੈਗਾ, ਤੈਨੂੰ ਮੈਂ ਦੱਸਾਂ। ਉਹ
ਹੱਥ ਤਾਂ ਭਰਨਾ ਹੀ ਪੈਣਾ ਹੈ।
ਖਾਣ ਦਾ ਕੁੱਤਾ ਵਾਲਾਗਾ, ਖਾਣ ਤੱਕ ਮਤਲਬ ਰੱਖਦਾ ਉਹ ਤਾਂ, ਜਾਂ ਆਪਦਾ ਦੇਖਦਾ ਵੀ ਮੇਰਾ ਕਿੱਧਰੋਂ ਲੋਟ ਆਉਂਦਾਗਾ। ਹਾਂ, ਪਤਾ ਹੀ ਆ ਤੈਨੂੰ।
ਉਹ ਪਤਾ ਤਾਂ ਹੈਗਾ ਹੈ, ਹੁਣ ਕਿਵੇਂ ਜਰੀ ਜਾਵਾਂ?
ਆਹੋ, ਜਿੱਥੇ ਇੰਨਾ ਟਾਈਮ ਜਰਿਆ ਉੱਥੇ ਸਾਲ 6 ਮਹੀਨੇ ਹੋਰ ਜਰ ਲਾ।
ਸਾਲ 6 ਮਹੀਨੇ ਨਹੀਂ ਜਰਿਆ ਜਾਂਦਾ। ਮੈਂ ਕਹਿੰਦਾ ਜਦ ਉਹਨੂੰ ਚਾੜ ਦਿੰਦੇ ਆ ਗੱਡੀ, ਨਹੀਂ ਮੇਰੇ ਸਾਲੇ ਨੂੰ ਖਵਾ ਪਿਆ ਕੇ ਨਸ਼ਾ ਪੱਤਾ ਗੂਠਾ ਲਵਾ ਲੈਂਦੇ ਆ।
ਵੇ ਮੇਰੀ ਗੱਲ ਸੁਣ ਲਾ, ਜਦੋਂ ਤੂੰ ਉਦੋਂ ਕਮਲ ਚੋਦੀਆਂ ਜਿਹੀਆਂ ਗੱਲਾਂ ਕਰਦਾ ਸੀ ਨਾ, ਉਦੋਂ ਤਾਂ ਐਂ ਲੱਗਦਾ ਸੀ ਬਾਕੀ ਤੂੰ ਕਮਲਾ ਹੈ, ਪਰ ਆ ਅੱਜ ਜਿਹੜੀ ਸਿਆਣੇ ਵਾਲੀ ਗੱਲ ਕੀਤੀ ਹੈ ਨਾ, ਇਹ ਗੱਲ ਮੇਰੇ ਦਿਲ ਨੂੰ ਲੱਗ ਗਈ।
ਉਹ ਜ਼ਮੀਨ ਪਿੱਛੇ ਦਾ ਜੱਟ ਸਗਾ ਭਰਾ ਮਾਰਦੇ, ਇਹਦਾ ਫਿਰ ਵੀ ਵੱਡਾ ਹੈ।
ਵੀ ਉਹੀ ਤਾਂ ਗੱਲ ਤੈਨੂੰ ਮੈਂ ਸਮਝਾਉਣੀ ਆ ਵੀ ਕੱਲ ਨੂੰ ਆਪਣੇ ਜਵਾਕ ਜੱਲਾ ਹੋਊਗਾ ਹੈ, ਜਿਹੜੀ ਜ਼ਮੀਨ ਹੋਊਗੀ ਆਪਣੇ ਜਵਾਕ ਦੀ ਬਣ ਜਾਊਗੀ।
ਭੈਣ ਦੀ ਪਹਿਲੀ ਦੋ ਖੁੱਡਾਂ ਨੇ, ਜੇ ਇਹਦੇ ਵਾਲੇ ਆਣਗੇ ਫੇਰ ਹੀ ਹੋਣਗੇ ਚਾਰ ਖੁੱਡਾਂ।
ਹੋਰ ਨਾਲੇ ਇਹਦਾ ਕੰਜਰ ਦਾ ਕੀ ਪਤਾ, ਦੇਖ ਤਾਂ ਸਹੀ ਕਿਵੇਂ ਦੇਖ ਲਾ, ਇਹ ਤਾਂ ਐਂ ਕਹਿੰਦਾ ਵੀ ਮੈਂ ਤਾਂ ਹੁਣ ਵੀ ਵਿਆਹ ਕਰਾ ਲੂੰ, ਬਥੇਰੇ ਮੈਨੂੰ ਡਰਾਬੇ ਦਿੰਦਾ।
ਵਿਆਹ ਤਾਂ ਕਦੇ ਮਿੱਤਰਾ ਹੁਣ ਤੇਰੇ ਸਿਵਾਂ 'ਚ ਹੀ ਹੋਣਗੇ ਜਾ ਕੇ।
ਵੇ ਮੈਂ ਤਾਂ ਕਹਿ ਦਿੰਨੀ ਆ, ਪਰ ਉਹ ਨਹੀਂ ਨਾ ਮੰਨਦਾ। ਕਦੇ ਕਹਿੰਦੇ ਹੁੰਦੇ ਆ ਬੁੱਢਾ ਵੀ ਕਦੇ ਕਹਿਣਾ ਹੁੰਦਾ ਵੀ ਮੈਂ ਉਹ ਆਂਗਾ ਬੁੜਾ ਹੋ ਗਿਆ।
ਨਾਲੇ ਤਾਂ ਇਹ ਤੋਂ ਭਰਾ ਲੈ ਸਿਲੰਡਰ ਅੱਜ, ਨਾਲੇ ਸਾਰਾ ਕਦੇ ਰਾਸ਼ਨ ਲਿਆ। ਇਹਨੂੰ ਤਰੀਕੇ ਨਾਲ ਕਰਕੇ ਇਹਨੂੰ ਮੈਨੂੰ 2-4 ਦਿਨਾਂ ਦੇ ਵਿੱਚ ਕੰਮ ਚਾਹੀਦਾ ਹੈ, ਇਹ ਤੋਂ ਜ਼ਮੀਨ ਨਾ ਕਰਾ। ਨਾਲੇ ਇਹਨੂੰ ਮੈਂ ਫਿਰ ਦੇਖਦਾ ਇਹਦਾ ਤੂੜੀ ਵਾਲੇ ਚ ਡਾਉਣਾ ਮੰਜਾ।
ਲੈ ਤੂੜੀ ਵਾਲੇ ਚ ਉਹ ਕੋਈ ਨਹੀਂ ਡਾਉਂਦਾ, ਹੁਣ ਉਹਦਾ ਮੂੰਹ ਪਿਆ ਹੋਇਆ, ਉਹ ਤਾਂ ਬੈੱਡ ਤੇ ਪੈਂਦਾ, ਬੈੱਡ ਤੇ ਕਹਿੰਦਾ ਤੂੜੀ ਵਾਲੇ ਤਾਂ ਮੰਜਾ ਕਹਿੰਦਾ ਤੇ ਇਹਦਾ ਡਾਹ, ਐਂ ਕਹਿੰਦਾ ਉਹ।
ਕੋਈ ਨਹੀਂ, ਬਹੁਤ ਜਲਦੀ ਡਾ ਦਾਂਗੇ ਉਹਦਾ ਵੀ ਮੰਜਾ।
ਹਾਂ
ਸਾਰੇ ਹੀ ਦਿਮਾਗ 'ਚ ਹੈ ਮੇਰੇ ਕੀ ਕਰਨਾ ਕੀ ਨਹੀਂ।
ਅੱਛਾ, ਤੇ ਨਾਲੇ ਮੈਂ ਐਂ ਕਹਿੰਦੀ ਸੀ, ਮੈਂ ਤਾਂ ਉਹਨੂੰ ਬਥੇਰਾ ਕਿਹਾਗਾ, ਪਰ ਉਹ ਕਿਸੇ ਲਾਈਨ ਤੇ ਆਉਂਦਾ ਨਹੀਂ। ਉਹ ਪਤਾ ਕੀ ਕਹਿੰਦਾ? ਕਹਿੰਦਾ ਹੁਣ ਉਹਨੂੰ ਐਂ ਕਹਿ ਦੇ ਵੀ ਭਾਈ ਜਿਹੜੀਆਂ ਜ਼ਿੰਮੇਵਾਰੀਆਂ ਨੇ ਸਾਰਾ ਮੇਤੋਂ ਪੈਸਾ ਟੱਕਾ ਮੰਗੀ ਜਾਂਦੇ ਹੋ, ਉਹਨੂੰ ਵੀ ਕਿਹਾ ਕਰ ਕੰਮ ਕਰ ਲਿਆ ਕਰੇ।
ਤਾਂ ਹੀ ਤਾਂ ਮੈਂ ਭੈਣ ਚੋਦ ਦਾ ਟਰੈਕਟਰ ਲਿਆ ਕੇ ਖੜਾਇਆ ਵੀ ਮੇਰੇ ਸਾਲੇ ਦਾ ਦਿਮਾਗ ਹੱਲ ਜੀ, ਪੈਸੇ ਪੂਸੇ ਕਰ ਲਏ ਕੋਈ ਹੀਲਾ ਲੈ ਰਹੇ ਸੀ 4 ਰੁਪਏ। ਹੁਣ ਮੇਰਾ ਜੀ ਥੋੜੀ ਕਰਦਾ ਟਰੈਕਟਰ ਲੈਣ ਨੂੰ। ਆਪਾਂ ਕੀ ਕਰਨਾ ਟਰੈਕਟਰ ਦਾ, ਕਿੱਲਾ ਤਾਂ ਡੂਢ ਹੈ।
ਵੇ ਕੀ ਕਰੀਏ ਹੁਣ, ਫਸੀ ਮਾਰ ਤਾਂ ਖਾਣੀ ਪੈਣੀ ਆ। ਜਿੰਨਾ ਚਿਰ ਆਪਣੇ ਹੱਥ 'ਚ ਨਹੀਂ ਕੁਛ ਹੁੰਦਾ, ਉਨਾ ਚਿਰ ਤਾਂ ਲੇਲੇ ਪੇਪੇ ਹੋਣਾ ਹੀ ਪੈਣਾ ਆਪਾਂ ਨੂੰ।
ਚੱਲ ਐਂ ਕਰ, ਮੈਂ ਪਾ ਕੇ ਆਉਣਾ ਮੈਸਾਂ ਚ ਨੀਰਾ, ਉਹ ਤੋਂ ਬਾਅਦ ਉਹ ਬਾਗਲ ਚ ਹੀ ਆਉਣਾ, ਉਹ ਤੋਂ ਬਾਅਦ ਤੂੰ ਜਾਈਂ।
ਹਾਂ।
ਨਹੀਂ, ਪਹਿਲਾਂ ਤੂੰ ਜਾ, ਫਿਰ ਮੈਂ ਆਉਣਾ।
ਹਾਂ ਹਾਂ, ਮੈਂ ਜਾਨੀ ਆ ਉਧਰ।
ਪਹਿਲਾਂ ਤੂੰ ਜਾਇਆ ਤੂੰ, ਮੈਂ ਬਾਅਦ ਚੋਂ ਆਉਣਾ।
ਹਾਂ ਹਾਂ, ਠੀਕ ਆ ਠੀਕ ਆ, ਚੱਲ ਮੈਂ ਆ ਕੇ ਹੀ ਅਚਾਰ ਪਾਉਂਗੀ।
ਹਾਂ ਹਾਂ, ਤੂੰ ਆ ਕੇ ਪਾ ਲਈ, ਮਾੜਾ ਜਿਹਾ ਜਾ ਛੇਤੀ।
ਠੀਕ ਆ ਠੀਕ ਆ, ਚੰਗਾ।
ਇਹਨੂੰ ਕੌਣ ਸਮਝਾਵੇ ਬੌਲੀ ਜਨਾਨੀ ਨੂੰ, ਹੁਣ ਚਾੜ ਲਿਆ ਸਿਰ। ਇਹਨੂੰ ਕਿਹਾ ਸੀ ਮੈਂ ਥੋੜਾ ਮੋਟਾ ਵੀ ਤਰੀਕੇ ਨਾਲ ਹੁੰਦਾ ਬੰਦਾ।
ਐ ਨਹੀਂ ਹੈਗਾ ਵੀ ਡੰਗਰਾਂ ਨੂੰ ਕੋਈ ਮਾੜਾ ਮੋਟਾ ਕਰ ਦਈਏ। ਹੈ ਉਹ ਹੈ, ਉਹ ਪਤਾ ਨਹੀਂ ਡਾਕ ਚੌਂਕੀਆਂ ਤੇ ਰਹਿੰਦਾ ਵੀ ਤੁਸੀਂ ਡੰਗਰਾਂ ਕਨੀ ਦਾ ਗੇੜਾ ਮਾਰ ਜੋ।
ਬਾਈ ਕਰਤੀ ਸੰਨੀ?
ਉਹ ਮੈਂ ਤਾਂ ਕਰਨੀ ਏ ਤੀ, ਹੋਰ ਤੁਸੀਂ ਕਰੋਗੇ?
ਲੈ ਚੱਲ ਕੋਈ ਨਾ, ਤੈਂ ਕਰਤੀ ਕਿ ਉਹਨੇ ਕਰਤੀ, ਘਰ ਦਾ ਹੀ ਕੰਮ ਆ, ਕਿਹੜਾ ਕਿਸੇ ਦਾ ਕੰਮ ਆਗਾ।
ਕਿਸੇ ਦਾ ਕੰਮ ਤਾਂ ਨਹੀਂ ਹੈਗਾ। ਮੇਰੀ ਗੱਲ ਸੁਣ ਲੈ ਬਈ, ਡੰਗਰਾਂ ਕਨੀ ਤੁਸੀਂ ਆਪ ਵੀ ਗੇੜਾ ਮਾਰ ਜਿਆ ਕਰੋ।
ਮੇਰੀ ਗੱਲ ਸੁਣ, ਹੁਣ ਤੂੰ ਵਿਹਲਾ ਸੀਗਾ, ਮੈਂ ਤਾਂ ਹੀ ਤੈਨੂੰ ਕਹਿਤਾ ਸੀਗਾ ਵੀ ਉਧਰ ਪਸ਼ੂਆਂ ਨੂੰ ਛੰਨੀ ਛੰਨੀ ਰਲਾਇਆ। ਨਹੀਂ ਜੇ ਉਹ ਹੁੰਦਾ ਘਰੇ, ਮੈਂ ਤਾਂ ਉਹਨੂੰ ਕਹਿ ਲੈਣਾ ਸੀ। ਤੈਨੂੰ ਪਤਾ ਤਾਂ ਹੈਗਾ, ਉਹਨੂੰ ਤਾਂ ਮੈਂ ਘਰੇ ਦੇਖ ਕੇ ਉਹੀ ਨਹੀਂ ਜਰਦੀ ਹੈਗੀ। ਤੈਨੂੰ ਤਾਂ ਹਜੇ ਮੈਂ ਫਿਰ ਵੀ ਕਹਿ ਦਿੰਦੀ ਆ ਵੀ ਚੱਲ ਬਹਿ ਜਾ, ਖੜ ਜਾ।
ਪਤਾ ਕੀ ਹੈ, ਹੁਣ ਸਾਰੇ ਪਾਸੇ ਮੇਰੇ ਤੋਂ ਨਹੀਂ ਹੋਇਆ ਜਾਂਦਾ, ਤੈਨੂੰ ਪਤਾ ਤਾਂ ਹੈਗਾ। ਹੁਣ ਆਹ ਡੰਗਰਾਂ ਦਾ ਕਰਾਂ ਕਿ ਖੇਤ ਦਾ ਕਰਾਂ, ਦੱਸ ਮੈਂ? ਹੈਂ ਨਾ ਦੁੱਧ ਪੀਣ ਵਾਰੀ ਤਾਂ ਹਰੇਕ ਹੀ ਕਹਿ ਦਿੰਦਾ, ਲੈ ਮੈਨੂੰ ਭਰ ਦੇ ਗਲਾਸ, ਮੈਂ ਪੀ ਲਾਂ।
ਆਹੋ, ਤੂੰ ਕਿਹੜਾ ਹੁਣ ਇੰਨਾ ਮਿੱਟੀ ਦਾ ਬਣਿਆ ਹੋਇਆ।
ਆ ਮਸਾਂ ਨਾ ਜੇ ਸੰਨੀ ਕਰਦਾ, ਇੰਨਾ ਖਪਦਾ, ਤਾਂ ਹੀ ਮੈਂ 2-4 ਲੀਟਰ ਚੱਲ ਡੈਰੀ 'ਚ ਪਾ ਦਿੰਦਾ, ਘਰ ਦਾ ਖਰਚਾ ਚੱਲੀ ਜਾਂਦਾ।
ਅੱਛਾ। ਵੇ ਚੱਲ ਉਹ ਤਾਂ ਚੱਲੀ ਜਾਂਦਾ, ਵਧੀਆ ਗੱਲ ਆ। ਹੁਣ ਮੈਂ ਤੈਨੂੰ ਐਂ ਕਹਿੰਦੀ ਸੀਗੀ, ਮੇਰੀ ਗੱਲ ਹੁਣ ਸੁਣਦਾ ਧਿਆਨ ਨਾਲ।
ਹੂੰ।
ਜਿਵੇਂ ਤੂੰ ਕਿਹਾ ਮੈਂ ਉਵੇਂ ਕਰਿਆ ਹੁਣ ਤੱਕ, ਠੀਕ ਹੈ? ਤੇ ਤੋਂ ਇੰਚ ਵੀ ਬਾਹਰ ਨਹੀਂ ਹੋਈ, ਮੰਨਦਾ ਇਹ ਗੱਲ ਨੂੰ?
ਮੈਨੂੰ ਪਤਾ ਹੈ।
ਫੇਰ ਹੁਣ ਜੇ ਮੈਂ ਤੈਨੂੰ ਇੰਨਾ ਖੁਸ਼ ਕਰ ਸਕਦੀ ਆ ਤੇ ਹੁਣ ਤੂੰ ਵੀ ਮੈਨੂੰ ਕਰ ਦੇ।
ਕਿਉਂ ਕੁਛ ਨੂੰ ਹੁਣ ਸਾਰਾ ਸਮਾਨ ਤਾਂ ਤੈਨੂੰ ਲਿਆ ਕੇ ਦੇਣਾ, ਹੋਰ ਕੀ ਚਾਹੀਦਾ? ਚਾਹ ਸੌਦਾ, ਮਿੱਠਾ, ਪੱਤੀ, ਸੂਟ ਤੈਨੂੰ ਪਾਉਣ ਨੂੰ ਮਿਲਦੇ ਨੇ, ਕੀ ਨਹੀਂ ਮਿਲਦਾ ਦੱਸ?
ਓਹੋ, ਦੇਖੋ ਮੇਰੀ ਗੱਲ ਸੁਣ, ਪੈਸਿਆਂ ਦਾ ਕੀ ਆ, ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਬਈ ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਜਿਹੜੀ ਤੁਹਾਡੀ ਜ਼ਮੀਨ ਆ, ਵੀ ਉਹ ਤੁਸੀਂ ਨਾ ਐਂ ਕਰੋ, ਜਾਂ ਤਾਂ ਰਾਹੁਲ ਦੇ ਨਾਂ ਲਵਾ ਦਿਓ ਜਾਂ ਮੇਰੇ ਨਾਂ ਲਵਾ ਦਿਓ। ਤੇ ਹੁਣ ਤੁਸੀਂ ਆਪ ਹੀ ਕਹਿੰਦੇ ਹੋਗੇ ਵੀ ਹੁਣ ਭਾਈ ਮੇਰੇ ਉਹ ਜ਼ੋਰ ਨਹੀਂ ਰਿਹਾ ਹੱਡਾਂ ਦੇ ਵਿੱਚ, ਹਨਾ? ਬੁੜੇ ਬੰਦੇ ਦਾ ਕੀ ਭਰੋਸਾ ਹੁੰਦਾਗਾ ਵੀ ਦੁਨੀਆ ਤੋਂ ਕਦ ਚਲੇ ਜਾਈਏ।
ਗੱਲ ਤਾਂ ਤੇਰੀ ਸਹੀ ਹੈ।
ਹਾਂ, ਵੀ ਬੈਠੇ ਬੈਠੇ ਲਵਾ ਦੇ ਨਾਂ ਸਾਡੀ।
ਜ਼ਮੀਨ, ਹਾਂ, ਜ਼ਮੀਨ ਤਾਂ ਖੈਰ ਲਵਾਉਣੀ ਪਊਗੀ ਤੁਹਾਡੇ ਨੂੰ। ਹੈਂ, ਚੱਲ ਐਂ ਕਰ, ਮਾੜਾ ਜਿਹਾ ਮੈਨੂੰ ਤੂੜੀ ਦੀ ਪੰਡ ਚਕਾ, ਉਹ ਨੀਰੇ ਚ ਉਹ ਕੱਖਾਂ ਚ ਰਲਾਉਣੀ ਆ ਹਰੇ ਚ।
ਹਾਂ। ਵੇ ਤੂੜੀ ਦੀ ਪੰਡ ਤਾਂ ਮੈਂ ਤੈਨੂੰ ਚੁਕਾ ਦਿੰਨੀ ਆ, ਤੇ ਮੈਂ ਤੈਨੂੰ ਐਂ ਕਹਿੰਦੀ ਹੈਗੀ ਵੀ ਜੇ ਤੂੰ ਮੇਰਾ ਇਹ ਕੰਮ ਕਰ ਦੇਵੇਂ ਨਾ, ਜਿਵੇਂ ਤੂੰ ਕਹੇਗਾ ਮੈਂ ਉਵੇਂ ਕਰਨ ਲਈ ਤਿਆਰ ਹਾਂ।
ਹੈਂ, ਹਾਂ, ਮੇਰੀ ਗੱਲ ਸੁਣ, ਜ਼ਮੀਨ ਕਿੱਥੇ ਜਾਂਦੀ ਹੈ? ਅੱਜ ਵੀ ਤੁਹਾਡੀ ਆ, ਕੱਲ ਨੂੰ ਵੀ ਤੁਹਾਡੀ ਹੈ। ਹੈਂ, ਜਦ ਮਰਜ਼ੀ ਨੌ ਕਰਾ ਲਓ, ਜ਼ਮੀਨ ਦਾ ਕੀ ਹੈ? ਹੈਂ?
ਲੈ, ਗੱਲਾਂ ਨਾਲ ਜ਼ਮੀਨ ਨਹੀਂ ਨਾ ਹੁੰਦੀ ਹੁੰਦੀ।
ਉਹ ਮੇਰੀ ਗੱਲ ਸੁਣ ਲੈ, ਜਿਹੜੇ ਬੈਂਕ 'ਚ ਪੈਸੇ ਪਏ ਨੇ ਨਾ, ਉਹਦੀ ਵਾਰਸ ਤੂੰ ਬਣਾਈ ਹੋਈ ਹੈ।
ਅੱਛਾ।
ਹਾਂ, ਆ ਇਹ ਵੀ ਲਿਖਿਆ ਰੱਖੀ ਆ ਮੈਂ, ਮੇਰੇ ਮਰਨ ਤੋਂ ਬਾਅਦ ਜ਼ਮੀਨ ਤੁਹਾਡੀ ਹੋਊਗੀ। ਉਹਨਾਂ ਕੁ ਚਿਰ ਹੈ ਵੀ ਜਿੰਨਾ ਚਿਰ ਬਸ ਮੈਂ ਮਰਦਾ ਨਹੀਂ ਹੈਗਾ, ਉਹਨਾਂ ਚਿਰ ਇਹ ਮੇਰੇ ਨਾਂ ਬੋਲੂ, ਉਦੋਂ ਬਾਅਦ ਤਾਂ ਤੇਰੇ ਨਾਂ ਹੋ ਜੂਗੀ।
ਹਾਂ ਵੇ। ਲੈ ਫਿਰ ਕੀ ਪਤਾ ਤੇਰੇ ਨਾਲੋਂ ਪਹਿਲਾਂ ਮੈਂ ਮਰ ਜਾਵਾਂ।
ਹੋਰ? ਲੈ, ਐ ਕੀ ਤੇਰੇ ਮਰਨੇ ਆ ਰਹੇ ਨੇ, ਬੌਲੀ ਹੋ ਰਹੀ ਐ ਤੂੰ ਤਾਂ। ਲੈ।
ਵੀ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ, ਕਿਹੜੇ ਵੇਲੇ ਦੁਨੀਆ ਤੋਂ ਹੱਥ ਧੋ ਕੇ ਚਲੇ ਜਾਣਾਗਾ। ਤਾਂ ਹੀ ਮੈਂ ਤੈਨੂੰ ਕਹਿੰਦੀ ਆਗੀ ਵੀ ਜਾਂ ਐਂ ਕਰ, ਰਾਹੁਲ ਦੇ ਨਾਂ ਲਵਾ ਦੇ, ਜੇ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਉਹਦੀ ਜ਼ਮੀਨ ਹੋਈ ਕਿ ਮੇਰੀ ਹੋਈ?
ਉਹ ਜ਼ਮੀਨ ਨਾਂ ਲਵਾਉਣ ਨੂੰ ਕੀ ਐ, ਉਹਦੇ ਨਾਂ ਲਵਾ ਦੂੰ ਜਾਂ ਤੇਰੇ ਨਾਂ ਲਵਾਤੀ, ਉਹਦਾ ਮੈਂ ਉਹ ਲਿਖ ਕੇ ਦੇ ਰੱਖਿਆ ਉੱਥੇ, ਪਟਵਾਰੀ ਨੂੰ ਕਿਹਾ ਹੋਇਆ ਮੇਰਾ।
ਅੱਛਾ।
ਹਾਂ।
ਵੇ ਆਹਾ ਜਿਹੜੀ ਤੇ ਗੱਲ ਕਹੀ ਆ ਵੀ ਮੈਂ ਤਾਂ ਬਾਲੀ ਵਾਰਸ ਤੈਨੂੰ ਲਿਖਾਇਆ ਹੋਇਆ, ਅੱਗੇ ਤਾਂ ਤੂੰ ਮੈਨੂੰ ਕਦੇ ਕਿਹਾ ਨਹੀਂ ਹੈਗਾ।
ਉਹ ਮੈਂ ਸੋਚਿਆ ਮਹਾ ਰੋਜ਼ ਕਹੀ ਜਾਂਦੀ ਐ, ਚੱਲ ਅੱਜ ਫਾਹਾ ਜਾ ਵੱਢੇ ਦੇ ਪਰਾਂ, ਮੈਂ ਜਾ ਕੇ ਆਇਆ ਤੀ।
ਅੱਛਾ।
ਹਾਂ।
ਚੱਲ ਵੇ ਸਦਕੇ ਜਾਵਾਂ ਮੈਂ ਤਾਂ ਤੇਰੇ ਤੋਂ।
ਹੂੰ,
ਆ ਤਾਂ ਤੈਂ ਅੱਜ ਨਾ 100 ਆਨੇ ਗੱਲ ਸੱਚ ਕਹੀ ਆ ਵੀ ਹਾਂ ਮੈਂ ਤੈਨੂੰ ਬਾਲੀ ਵਾਰਸ ਬਣਾਇਆ ਆ। ਦੇਖ ਲਾ, ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਤੈਨੂੰ ਪਤਾ ਹੀ ਹੈਗਾ ਉਹਦਾ ਤਾਂ, ਉਹਨੂੰ ਤਾਂ ਕਹਿਣ ਦਾ ਕੋਈ ਹੈ ਹੀ ਨਹੀਂ, ਤੁਰ ਗਈ ਨਹੀਂ ਉਹਦਾ ਤਾਂ, ਬਸ ਇੱਕ ਟਾਈਮ ਪਾਸ ਆ।
ਹੂੰ। ਚੱਲ ਚੱਲ ਮੈਨੂੰ ਚਕਾ ਪੰਡ ਦੀ। ਹਾਂ ਲੈ,
ਚੱਲ ਕੋਈ ਨਾ, ਤੇ ਮੈਂ ਆਉਣੀ ਆ, ਚੱਲ ਤੂੰ।
ਲੈ ਠੀਕ ਆ।
ਲੈ ਕਿਰਨਾ ਕਹਿੰਦਾ ਬਾਲੀ ਵਾਰਸ ਤੈਨੂੰ ਲਿਖਾਇਆ ਹੋਇਆ। ਨਹੀਂ ਟੁੱਟ ਪੈਣੇ ਨੇ, ਅੱਗੇ ਤਾਂ ਮੇਰੇ ਕੋਲ ਕਦੇ ਗੱਲ ਨਹੀਂ ਕੀਤੀ, ਅੱਜ ਕਹਿੰਦਾ। ਚੱਲ ਕੋਈ ਨਾ, ਤੂੰ ਵੀ ਕਿੰਨਾ ਕੁ ਚਿਰ ਨਹੀਂ ਮੇਰੇ ਨਾਲ ਜ਼ਮੀਨ ਲਵਾਏਂਗਾ, ਜ਼ਮੀਨ ਤਾਂ ਤੈਨੂੰ ਲਵਾਉਣੀ ਪਊਗੀ। ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਇੱਧਰ ਕੀ ਸੀ?
ਉਹ ਇਹਦਾ ਤੂੜੀ ਚਕਾਉਣ ਨੂੰ ਕਿਹਾ ਤੀ, ਇਹਦੇ ਤੋਂ ਚਕਾਈ ਨਹੀਂ ਗਈ। ਲੈ ਤੂੰ ਚਕਾ ਦੇ, ਆ ਜਾ।
ਕੋਈ ਨਹੀਂ ਚਕਾ ਦੂੰ, ਉਰੇ ਬੈਠ, ਮੇਰੀ ਗੱਲ ਸੁਣ।
ਹੂੰ। ਇਹਨੂੰ ਮਾੜਾ ਮੋਟਾ ਕੋਈ ਖਾਣ ਪੀਣ ਨੂੰ ਦੇ ਦਿਆ ਕਰੋ ਵੀ ਇੰਨਾ ਦੁੱਧ ਹੈ ਘਰੇ, ਦੱਸ ਵੀ ਤੁਸੀਂ ਖਾ ਪੀ ਲਓ ਕੁਛ।
ਉਹ ਭਰਾਵਾ, ਉਹ ਭਰਾਵਾ ਸਾਰਾ ਕੁਝ ਦੇ ਦਾਂਗੇ, ਮੇਰੀ ਗੱਲ ਸੁਣ।
ਹੈਂ, ਉਹ ਤੂੜੀ ਦੀ ਪੰਡ ਵੀ ਨਹੀਂ ਚਕਾਈ ਗਈ।
ਹੁਣ ਮੈਂ ਤੈਨੂੰ ਇੱਕ ਗੱਲ ਕਹਿ ਰਿਹਾ, ਠੱਗੀ ਚੋਰੀ ਵਾਲਾ ਜ਼ਮਾਨਾ ਚੱਲ ਰਿਹਾ, ਬੜਾ ਸਿਸਟਮ ਖਰਾਬ ਹੋ ਰਿਹਾ। ਤੂੰ ਇੱਕ ਕੰਮ ਕਰ ਦੇ, ਆਹ ਆਪਾਂ ਜ਼ਮੀਨ ਵਾਲਾ ਕੰਮ ਕਰਾ ਦਈਏ, ਤੂੰ ਮਾੜਾ ਜਿਹਾ ਨੌ ਨੂੰ ਕਰਾ ਦੇ, ਤੇਰੀ ਭਰਜਾਈ ਦੇ ਹੀ ਕਰਾ ਦੇ।
ਉਹ ਮੈਂ ਨਾ ਉਹਦੇ ਨਾਲ ਸਾਰੀ ਗੱਲ ਕਰ ਲਈ, ਤੂੰ ਉਹਨੂੰ ਪੁੱਛ ਲਈ ਬੇਸ਼ੱਕ, ਸਾਰੀਆਂ ਗੱਲਾਂ ਹੋ ਗਈਆਂ ਮੇਰੇ ਨਾਲ। ਮੈਂ ਉਹਨੂੰ ਕਹਿ ਤਾ, ਮੁਖਤਿਆਰਨਾਮਾ ਜਿਹਾ ਕਰਾ ਰੱਖਿਆ ਉਹਦੇ ਨਾਲ, ਬਾਕੀ ਜਿਹੜੇ ਮੇਰੇ ਬੈਂਕ 'ਚ ਪੈਸੇ ਪਏ ਨੇ ਉਹ ਪਿੱਛੇ ਇਹ ਵਾਰਸ ਬਣਾਈ ਹੋਈ ਹੈ।
ਓਏ ਮੁਖਤਿਆਰ ਨਾ ਮੈਨੂੰ ਕੌਣ ਪੁੱਛਦਾ ਯਾਰ, ਕੱਲ ਨੂੰ ਉਰੇ ਰੌਲੇ ਪੈਂਦੇ ਫਿਰਨਗੇ ਚਾਚਾ ਨਾਲ, ਆਪਣੀ ਕਿੱਥੇ ਤੂੰ ਤਕਸੀਮ ਕਰਾਈ ਹੋਈ ਹੈ ਦੱਸ।
ਨਾ ਹੁਣ ਆਹ ਦੇਖ, ਟਰੈਕਟਰ ਲੈ ਕੇ ਆਇਆ ਐਡਾ ਬੜਾ, ਇਹ ਵੀ ਤਾਂ ਹੁਣ ਆਪਣੇ ਤੇਰੇ ਵਾਸਤੇ ਹੀ ਲਿਆਂਦਾ ਹੈ। ਮੈਂ ਕੀ ਨਾਲ ਲੈ ਜੂ ਇਹਨੂੰ?
ਓਏ ਆਪਣਾ ਓਏ ਇਹ ਤਾਂ ਆਪਾਂ ਕੰਮ ਕਰ ਲਾਂਗੇ ਕੋਈ, ਅੱਗੇ ਕੰਪਿਊਟਰ ਕਿਰਾਇਆ ਲੱਗੂਗਾ, ਅੱਗੇ ਬਾਹਨ ਪੱਧਰ ਕਰਨੇ ਨੇ, 4 ਰੁਪਏ ਬਣ ਜਾਣਗੇ। ਹੋਰ ਕਿਹੜਾ ਟਰੈਕਟਰ ਲਿਆਉਣ ਨੂੰ ਆਪਣੀ ਕੋਈ ਜ਼ਿਆਦੇ ਬੜਾ ਪਲਾਟ ਹੈ ਕਿ ਜ਼ਿਆਦੇ ਜ਼ਮੀਨ ਆਪਣੀ।
ਉਹ ਮੈਂ ਤਾਂ ਹੀ ਲੈ ਕੇ ਦਿੱਤਾ ਹੈ, ਤੂੰ ਕਿਸੇ ਕੰਮ ਲੱਗ ਜੇ ਤੇ ਤੇਰੇ ਵਾਸਤੇ ਲੈ ਕੇ ਆਇਆ।
ਮੈਂ ਤੈਨੂੰ ਐ ਕਹਿੰਦਾ ਵੀਰ ਬਣ ਕੇ ਆਹ ਜ਼ਮੀਨ ਵਾਲਾ ਕੰਮ ਕਰ ਦੇ, ਤੂੰ ਨੌ ਕਰਾ ਦੇ, ਆਹ ਮੁਖਤਿਆਰਨਾਮਿਆਂ 'ਚ ਬਾਅਦ ਚੋਂ ਲੜਾਈਆਂ ਹੋਣਗੀਆਂ ਆਪਣੀਆਂ, ਤਕਸੀਮਾਂ ਨਹੀਂ। ਕਿਸੇ ਦੇ ਕੋਈ ਕਿੱਲਾ ਬੋਲੂਗਾ, ਕਿਸੇ ਦੇ ਕੋਈ ਬੋਲੂਗਾ, ਉੱਥੇ ਉਵੇਂ ਸਿਰ ਪੜਵਾਈ ਜਾਵਾਂਗੇ।
ਚੱਲ
ਨਾਲੇ ਕੀ ਪਤਾ ਪ੍ਰਮਾਤਮਾ ਦਾ ਕੀ ਹੋ ਜੇ, ਭਾਣਾ ਵਰਤ ਜੇ।
ਆਹੋ, ਤੁਸੀਂ ਤਾਂ ਮਾਰ ਕੇ ਰਾਜੀ ਹੋ ਵੀ ਇਹ ਮਰੇ, ਇਹਦੀ ਜ਼ਮੀਨ ਸਾਨੂੰ ਮਿਲੇ।
ਓਏ ਓਏ ਜ਼ਮੀਨ ਦੀ ਗੱਲ ਨਹੀਂ, ਅੱਗੇ ਤੈਨੂੰ ਕੋਈ ਗੱਲ ਕਹੀ ਆ 19 21 ਗੱਲ?
ਚੱਲ ਕੋਈ ਨਹੀਂ, ਕਰਾ ਦੂੰਗਾ ਯਾਰ, ਜਦ ਮਰਜ਼ੀ ਕਰਾ ਲਈ ਨਾ।
ਮੈਨੂੰ ਪਟਵਾਰੀ ਮਿਲਿਆ ਸੀ, ਉਹ ਦੱਸਦਾ ਸੀ, ਨਾਲੇ ਤੂੰ ਪਰਲੇ ਵਿਹੜੇ ਵਾਲੇ ਦੇ ਦੇਖਿਆ, ਉਹ ਮਰ ਗਿਆ ਮੁੰਡਾ, ਕਿੰਨਾ ਲੜਾਈ ਹੋਈ ਆ ਚਾਚੇ ਤਾਇਆਂ ਚ, ਦੋ ਕਤਲ ਹੋ ਗਏ ਜ਼ਮੀਨ ਪਿੱਛੇ।
ਹਾਂ, ਉਹ ਐ ਮੇਰੇ ਭਾਈ ਨੂੰ ਮੈਂ ਮੇਰੀ ਤਾਂ ਗੱਲ ਸੁਣ, ਐ ਮੇਰੇ ਭਾਈ ਨੂੰ ਚੱਕਰਾਂ 'ਚ ਥੋੜੀ ਪਾ ਕੇ ਜਾਊਂਗਾ ਯਾਰ।
ਮੁੜ ਕੇ ਤੂੰ ਮਰਵਾ ਕੇ ਰਾਜੀ ਆ ਮੈਨੂੰ?
ਮੈਂ ਜ਼ਮੀਨ ਸਾਰੀ ਤੇਰੇ ਨਾਂ ਕਰਾਊਂ, ਹੈਂ, ਐਨ ਪੂਰਾ ਇੱਕੋ ਟੱਕ ਬਣਾ ਕੇ ਦਊਂ ਵੀ ਆਹ ਜ਼ਮੀਨ ਤੇਰੀ ਹੈ।
ਹਾਂ ਹਾਂ, ਬਸ ਉਹ ਜ਼ਮੀਨ ਵਾਲਾ ਆਪਾਂ ਕਰਾ ਲੈਂਦੇ ਨੌ ਤੇਰੀ ਭਰਜਾਈ ਦੇ, ਉਹ ਤੋਂ ਬਾਅਦ ਕਰਾ ਲਾਂਗੇ ਆਪਾਂ ਤਕਸੀਮ ਸਾਰੇ ਲਾਣੇ ਨਾਲ। ਮੁੜ ਕੇ ਆਪਣਾ ਨਹੀਂ ਚੜਨਾ ਕੋਈ ਕਲੇਸ਼।
ਹਾਂ
ਨਾਲੇ ਭਰਾਵਾ ਜ਼ਿੰਦਗੀ ਬਣ ਜੂ, ਤੈਨੂੰ ਪਤਾ ਕਿਵੇਂ ਜਵਾਕ ਚੱਲਾ, ਮੇਰਾ ਤਾਂ ਇਸੇ ਕਾਰਨ ਨਹੀਂ ਜੀ ਕਰਦਾ ਹੈਗਾ ਵੀ ਯਾਰ ਕਾਹਨੂੰ। ਨਾਲੇ ਅੱਗੇ ਤੇਰੇ ਵਿਆਹ ਵੀ ਉਹਦੀ ਵੀ ਸੋਚਾਂਗੇ, ਕੋਈ ਨਹੀਂ ਕਿ ਤੇਰੇ ਤੋਂ ਕੋਈ ਗੁੱਠਾ ਗੱਠਾ ਲਵਾ ਲੈਂਦਾ, ਕਈ ਵਾਰੀ ਪਤਾ ਨਹੀਂ ਹੁੰਦਾ।
ਚੱਲ, ਉਹ ਬਸ ਮੇਰੇ ਵਿਆਹ ਦਾ ਤਾਂ ਸਰਿਆ ਪਿਆ ਹੁਣ। ਉਹ ਮੈਂ ਮੇਰੀ ਗੱਲ ਸੁਣ, ਮੈਂ ਵਿਆਹ ਤਾਂ ਹੀ ਨਹੀਂ ਕਰਾਉਂਦਾ ਵੀ ਜਿਹੜੀ ਮੇਰੇ ਵਾਲੇ ਹਿੱਸੇ ਦੀ ਜ਼ਮੀਨ ਆ ਉਹ ਤੇਰੇ ਲਵੀ ਰਹੇ।
ਉਹ ਕਰਾਂਗੇ, ਤੇਰਾ ਵਿਆਹ ਵੀ ਕਰਾਂਗੇ, ਤੂੰ ਟੈਨਸ਼ਨ ਨਾ ਲੈ।
ਨਾ ਨਾ,
ਮਹਾ ਕੁੜੀ ਦੇਖੀ ਹੋਈ ਹੈ, ਇਹਦੀ ਮਾਸੀ ਦੀ ਕੁੜੀ ਹੈ, ਤਲਾਕ ਹੋ ਗਿਆ, ਉਹਦੇ ਨਾਲ ਕਰਾਂਗੇ ਤੇਰਾ ਵਿਆਹ। ਜੇ ਤੂੰ ਜ਼ਮੀਨ ਨਾ ਕਰਾਏਂਗਾ ਫੇਰ ਹੀ ਹੋਊਗਾ।
ਚੱਲ ਕੋਈ ਨਹੀਂ, ਫਿਰ ਮੈਂ ਜ਼ਮੀਨ ਤਾਂ ਨਾ ਕਰਾ ਦੂੰਗਾ।
ਹਾਂ ਹਾਂ, ਤੇਰਾ ਵਿਆਹ ਕਰ ਦਾਂਗੇ ਬਸ।
ਚੱਲ ਐਂ ਕਰ, ਘਰੇ ਚੱਲ ਤੇ ਚਾਹ ਬਣਵਾ ਚੱਲ ਕੇ ਮੈਂ ਆਉਣਾ ਅੱਡੇ ਤੇ।
ਹਾਂ ਕੋਈ ਨਹੀਂ, ਮੈਂ ਅੱਡੇ ਤੇ ਜਾ ਕੇ ਆਉਣਾ, ਤੂੰ ਮਾੜਾ ਜਿਹਾ, ਹਾਂ ਮਾੜਾ ਜਿਹਾ ਲਿਆਉਣਾ ਮੈਂ ਕੁਛ ਫੜ ਕੇ ਸਮਾਨ ਜਾ।
ਚੱਲ ਠੀਕ ਹੈ।
ਠੀਕ ਹੈ।
ਦੇਖ ਤਾਂ ਸਹੀ, ਜੇ ਕੰਮ ਨੂੰ ਕਹਦੇ ਮੇਰੇ ਸਾਲਿਆਂ ਦੇ ਹੱਥ ਟੁੱਟਦੇ ਨੇ। ਜ਼ਮੀਨ ਨੂੰ ਲਵਾ ਦੇ, ਜ਼ਮੀਨ ਨੂੰ ਲਵਾ ਦੇ। ਇੱਕ ਉਹ ਮੌਲੜ ਜੀ ਉਹਦੀ ਆ ਜੂਗੀ ਲਵੇ, ਜ਼ਮੀਨ ਕਢਾ ਦੇ। ਐਡਾ ਟਰੈਕਟਰ ਲੈ ਕੇ ਦੇ ਤਾ ਤੈਨੂੰ, ਮਰਦੀ ਐ ਤੂੰ। ਕੋਈ ਨਹੀਂ, ਜੰਟਾ ਵੀ ਤਕੜਾ ਸ਼ਿਕਾਰੀ ਆ, ਐਡੀ ਛੇਤੀ ਨਹੀਂ ਤੁਹਾਡੇ ਤੇ ਭਿੱਜਦਾ ਹੈਗਾ। ਮੇਰੇ ਸਾਲਿਆ ਤੁਹਾਡੀਆਂ ਚੀਕਾਂ ਨਾ ਕਢਾਈਆਂ ਜੇ। ਕੋਈ ਨਹੀਂ, ਹਜੇ ਕਹਿੰਦਾ ਵਿਆਹ ਕਰਾਉਂਗਾ ਤੇਰਾ। ਉਹ ਸਾਲਾ ਕਿਤੇ ਬੋਲਾ ਜਿਹਾ ਸੱਚੀ ਨਾ ਕਿਤੇ ਸੋਚੀ ਬੈਠਿਆ ਹੋਵੇ। ਚੱਲ ਦੇਖਦੇ ਆਂ, ਹਜੇ ਕੀ ਪਤਾ ਕਰਵਾਏ ਦੇਵੇ। ਇੰਨਾ ਕੁ ਤਾਂ ਕੰਮ ਲੈ ਲਈਏ ਇਹਦੇ ਤੋਂ। ਚੱਲ ਘਰੇ ਚੱਲ, ਨਾਲੇ ਪੀਂਦੇ ਹਾਂ ਚਾਹ, ਨਾਲੇ ਖਾਂਦੇ ਹਾਂ ਨਾਲ ਜਲੇਬੀਆਂ।
ਉਹ ਭਾਈ ਜਵਾਕੋ ਘਰੀ ਹੋ?
ਕੱਖ ਕੰਡੇ ਜੇ ਕਰੀਆਂ। ਹੋਰ ਕਿਵੇਂ ਆਏ ਅੱਜ ਸਾਡੇ ਘਰੇ?
ਉਹ ਭਾਈ, ਉਹ ਮੈਂ ਤਾਂ ਸੁਣਿਆ ਸੀ ਕਹਿੰਦੇ ਤੂੰ ਰਿਸ਼ਤੇ ਰੁਸ਼ਤੇ ਖਾਸੇ ਕਰਾਉਣੀ ਆ, ਕਹਿੰਦੇ ਪ੍ਰੀਤ ਖਾਸੇ ਰਿਸ਼ਤੇ ਰੁਸ਼ਤੇ ਕਰਾਉਂਦੀ ਆ।
ਲੈ।
ਮੈਂ ਕਿਹਾ ਚੱਲ ਕੋਈ ਭਾਈ ਮੇਰੇ ਵਾਸਤੇ ਵੀ ਦੇਖ ਦੇ, ਚਾਹੇ ਛੱਡੀ ਛਡਾਈਏ ਹੋਵੇ।
ਤੇਰੇ ਵਾਸਤੇ?
ਹਾਂ।
ਤੇਰੇ ਵਾਸਤੇ ਕਿੱਥੋਂ ਦੇਖਾਂ? ਉਮਰ ਤਾਂ ਦੇਖ ਲੈ ਹੁਣ, ਹੁਣ ਕਿਹੜੇ ਰਿਸ਼ਤੇ ਭਾਲਦੇ ਹੋ?
ਉਹ ਭਾਈ ਕੋਈ ਤਲਾਕ ਤਲੂਕ ਵਾਲੀ ਹੁੰਦੀ ਆ, ਸੌ ਛੱਡੀ ਛਡਾਈ ਹੁੰਦੀ ਆ। ਮੇਰੀ ਗੱਲ ਸੁਣ, 1 ਲੱਖ ਰੁਪਈਆ ਦਊਂ, ਨਾਲੇ ਕਰਾ ਕੇ ਦੇਊਂ ਛਾਂਪ।
ਲੈ, 1 ਲੱਖ ਰੁਪਇਆ ਹੈ? 1 ਲੱਖ ਕਿੱਥੋਂ ਦੇ ਦੇਂਗਾ?
ਕਿਉਂ, ਮੇਰੇ ਕੋਲ ਬਥੇਰੇ ਪੈਸੇ ਨੇ।
ਮੈਂ ਤਾਂ ਕਦੇ ਦੇਖੇ ਨਹੀਂ ਹੈਗੇ ਤੇਰੇ ਕੋਲ ਰੁਪਈਏ।
ਆ 6 ਲੱਖ ਦਾ ਤਾਂ ਹੁਣ ਮੈਂ ਟਰੈਕਟਰ ਲੈ ਕੇ ਆਇਆ ਪਰਸੋਂ।
ਉਹ ਤਾਂ ਤੁਹਾਡੇ ਇਹਨੇ ਛੋਟੇ ਨੇ ਲੈ ਤਾਂ ਬਚਾ ਲਏ ਨੇ।
ਆਹੋ, ਉਹਦੇ ਕੋਲੇ ਕੀ ਆ ਮਲੰਗ ਕੋਲੇ, ਸਾਰਾ ਕੁਝ ਤਾਂ ਮੇਰੇ ਨਾਂ ਹੈ।
ਕੀ ਕੁਛ ਆ ਤੁਹਾਡੇ? ਕਿੰਨੇ ਕਿੱਲੇ ਆਉਂਦੇ ਨੇ?
ਮੇਰੀ ਗੱਲ ਸੁਣ, 3 ਕਿੱਲੇ ਨੇ, ਤਿੰਨੇ ਮੇਰੇ ਨਾਂ ਨੇ, ਉਹਦੇ ਇੱਕ ਮਰਲਾ ਵੀ ਨਹੀਂ ਹੈਗਾ।
ਅੱਛਾ।
ਹਾਂ।
ਪੱਕੀ ਗੱਲ ਆ ਫਿਰ ਮੈਨੂੰ ਦੇ ਦੇਂਗਾ?
ਉਹ ਪੱਕੀ ਗੱਲ ਹੈ ਭਾਈ।
ਜੇ ਕੱਲ ਨੂੰ ਮੁੱਕਰ ਗਿਆ ਫੇਰ?
ਮੇਰੀ ਗੱਲ ਸੁਣ ਲੈ, ਤੂੰ ਸਾਕ ਕਰਾ, ਤੈਨੂੰ ਪੈਸੇ ਨਾਲ ਦੀ ਨਾਲ ਛਾਂਪ ਪਾਉਂਗਾ ਜਿੱਦਾਂ ਵਿਆਹ ਕੇ ਲਿਆਂਦੀ।
ਸ਼ਾਗ ਤਾਂ ਚੱਲ ਕਰਾ ਦੂੰ, ਸ਼ਾਗ ਤਾਂ ਬਥੇਰੇ ਨੇ। ਸ਼ਾਗ ਤਾਂ ਮੇਰੀ ਮਾਂ ਨੇ ਮੈਨੂੰ ਤਿੰਨ ਚਾਰ ਹਜੇ ਕੱਲ ਪਰਸੋਂ ਗਿਣਾਏ ਨੇ ਕਿ ਕਹਿੰਦੀ ਇੱਥੇ ਇੱਥੇ ਐਵੇਂ ਨੇ।
ਉਹ ਲੈ ਭਾਈ, ਫਿਰ ਦੇਰੀ ਕਾਹਦੀ ਆ? ਤੂੰ ਜਾ ਤੇਰੀ ਮਾਂ ਕੋਲੇ ਗੱਲਬਾਤ ਕਰ, ਮੈਂ ਇੱਧਰ ਤਿਆਰੀ ਕਰ ਲੈਣਾ।
ਉਹ ਇੱਕ ਤਾਂ ਮੇਰੀ ਮਾਂ ਨੇ ਦੱਸਿਆ ਸੀ ਕੁੜੀ ਲੰਗ ਮਾਰਦੀ ਆ, ਕਿ ਮੈਂ ਚੱਲ ਜੂਗੀ?
ਉਹ ਭਾਈ ਬਸ ਰੋਟੀ ਪੱਕਦੀ ਹੋਣੀ ਚਾਹੀਦੀ ਆ, ਆਪਾਂ ਨੇ ਕੀ ਲੈਣਾ ਲੰਗ ਨੂੰ। ਡੰਗਰਾਂ ਦਾ ਕੰਮ ਮੈਂ ਆਪ ਕਰ ਲੈਣਾ, ਦੁੱਧ ਮੈਂ ਆਪ ਪਾਇਆ ਕਰੂੰਗਾ, ਹੋਰ ਕੀ ਆ, ਬੈਠੀ ਰੋਟੀ ਤਾਂ ਬਣਾਈ ਦਿਆ ਕਰੂ।
ਐਂ ਤਾਂ ਸਾਰੇ ਕੰਮ ਕਰਦੀ ਹੈਗੀ ਉਹ ਤਾਂ, ਬਸ ਇੱਕ ਐਂ ਵੀ ਭਾਈ ਲੰਗ ਮਾਰ ਕੇ ਤੁਰਦੀ ਆ, ਹੋਰ ਕੁਛ ਨਹੀਂ।
ਕੁਛ ਨਹੀਂ ਹੁੰਦਾ ਲੰਗ ਲੁੰਗ ਨੂੰ ਕੀ ਐ, ਆਪੇ ਗਾਹਾਂ ਕੀ ਪਤਾ ਜੇ ਡਾਕਟਰ ਨੂੰ ਦਿਖਾ ਕੇ ਲੋਟ ਆ ਜੇ, ਮੈਂ ਠੀਕ ਕਰਾ ਲੂੰਗਾ।
ਚਲ ਆਹੋ ਐਂ ਵੀ, ਪਰ ਉਹ ਤਾਂ ਜਮਾਂਦਰੂ ਹੀ ਆ, ਉਹ ਤੇ ਕਿਹੜਾ ਐਂ ਵੀ ਕੋਈ ਐਕਸੀਡੈਂਟ, ਉਹ ਤਾਂ ਉਹੀ ਲੱਤ ਵੱਡੀ ਛੋਟੀ ਆ ਉਹਦੀ।
ਅੱਛਾ ਅੱਛਾ, ਚੱਲ ਕੋਈ ਨਹੀਂ, ਉਹਨੂੰ ਮੈਂ ਇੱਕ ਸੈਂਡਲ ਉੱਚੀ ਅੱਡੀ ਵਾਲਾ ਲਿਆ ਦੂੰ, ਇੱਕ ਨੀਵੀਂ ਵਾਲਾ ਲਿਆ ਦੂੰ।
ਹਾਂ। ਚੱਲ ਚੰਗਾ, ਮੈਨੂੰ ਕੀ ਆ, ਮੈਂ ਤਾਂ ਗੱਲ ਹੀ ਤੋਰਨੀ ਹੈਗੀ। ਚੱਲ ਕਰਦੀ ਆ ਮਾਂ ਨਾਲ ਗੱਲ। ਹੋਰ ਦੱਸ, ਘਰੇ ਠੀਕ ਨੇ? ਸੱਚ ਉਹਨੂੰ ਤਾਂ ਨਹੀਂ, ਤੁਹਾਡੀ ਬਹੂ ਨੂੰ ਤਾਂ ਨਹੀਂ ਕੋਈ ਇਤਰਾਜ਼ ਹੋਣਾ?
ਹਾਂ। ਕਿਉਂ, ਉਹਨੂੰ ਕੀ ਇਤਰਾਜ਼ ਹੈ?
ਕੀ ਪਤਾ ਹੁਣ ਕਿਰਨਾ ਬੋਲਣ ਲੱਗ ਜੇ ਭਾਈ।
ਐ ਕਿਵੇਂ ਬੋਲੂਗੀ? ਮੇਰੀ ਜ਼ਿੰਦਗੀ, ਮੈਂ ਜੋ ਮਰਜ਼ੀ ਫੈਸਲਾ ਲਵਾਂ ਆਪਦੀ ਜ਼ਿੰਦਗੀ ਦਾ।
ਫੈਸਲਾ ਤਾਂ ਠੀਕ ਆ, ਪਰ ਮੈਂ ਸਹੀ ਦੱਸਾਂ ਨਾ, ਇਹ ਵਿਆਹ ਦੀ ਉਮਰ ਤਾਂ ਹੈ ਨਹੀਂ ਹੁਣ, ਹੁਣ ਕਿੱਥੋਂ ਤੂੰ ਡੋਲੇ ਭਾਲਦਾ?
ਦੇਖ ਲੈ ਭਾਈ, ਮੈਂ ਤਾਂ ਤੇਰੇ ਕੋਲ ਤਾਂ ਹੀ ਆਇਆ ਸੀ, ਮੈਂ ਚੱਲ ਪ੍ਰੀਤ ਕੋਲੇ ਜਾ ਜਾਨਾ। ਦੇਖ ਜੇ ਲੱਖ ਰੁਪਈਏ ਨੂੰ ਠੋਕਰ ਮਾਰਨੀ ਹੈ ਤੇਰੀ ਮਰਜ਼ੀ।
ਨਾ ਨਾ, ਮੈਂ ਠੋਕਰ ਥੋੜੂ ਮਾਰਦੀ ਆ। ਚੱਲ ਕੋਈ ਨਾ ਭਾਈ, ਮੇਰਾ ਤਾਂ ਕੰਮ ਆ ਰਿਸ਼ਤੇ ਕਰਾਉਣ ਦਾ। ਕੋਈ ਨਾ, ਲੱਭਦੀ ਆ ਤੇਰੇ ਵਾਸਤੇ ਕੋਈ ਮੈਂ।
ਚੱਲ ਕੋਈ ਨਾ,
ਪੁੱਛਦੀ ਆ ਮੈਂ ਉਹਦੀ ਮਾਂ ਨੂੰ, ਪਿੰਡ ਫੋਨ ਕਰਦੀ ਆ ਅੱਜ।
ਚੱਲ ਠੀਕ ਹੈ, ਠੀਕ ਹੈ, ਕੋਈ ਨਾ, ਗੌਰ ਚ ਕਰਦੀ ਭਾਈ।
ਹਾਂ।
ਮੇਰੀ ਗੱਲ ਸੁਣ, ਜਿਹੜੀ ਤੇਰੇ ਨਾਲ ਕਾਰ ਮਿਲੀ ਗੱਲ, ਉਹ ਤੇ ਮੈਂ ਪੂਰ ਉਤਰੂੰਗਾ ਜਮਾ।
ਹਾਂ ਹਾਂ। ਨਾ ਕੋਈ ਗੱਲ ਨਹੀਂ, ਠੀਕ ਆ ਬਸ।
ਹਾਂ ਠੀਕ ਹੈ।
ਹਾਂ ਚੰਗਾ।
ਲੈ ਕੰਜਰ ਕਹਿੰਦਾ ਮੇਰਾ ਰਿਸ਼ਤਾ ਕਰਾ ਦੇ, ਬੋਲਣ ਲੱਗੇ ਸ਼ਰਮ ਨਹੀਂ ਆਉਂਦੀ ਹੈਗੀ ਵੀ ਕੀ ਬੋਲੀ ਜਾਂਦਾ ਗਾ। ਚੱਲ ਮੈਂ ਇਹਦੇ ਤੋਂ ਕੀ ਲੈਣਾ ਗਾ, ਲੱਖ ਰੁਪਈਆ ਤਾਂ ਕਹਿੰਦਾ ਦੇਣ ਨੂੰ, ਤੇ ਨਾ ਦਿੱਤਾ ਇਹਨੇ, ਯਕੀਨ ਵੀ ਕੀ ਕਰ ਸਕਦੀ ਆ। ਐਂ ਕਰਦੇ ਆ, ਚੱਲ ਪਹਿਲਾਂ ਕਿਰਨਾਂ ਕੋਲ ਜਾਨੀ ਆ, ਉਹਦੇ ਨਾਲ ਗੱਲ ਕਰਕੇ ਆਉਣੀ ਆ ਵੀ ਭਾਈ ਆਇਆ ਤੀ ਤੇਰਾ ਜੇਠ ਰਿਸ਼ਤੇ ਨੂੰ, ਕੀ ਪਤਾ ਉਹਦੇ ਮੂੰਹੋਂ ਕੋਈ ਗੱਲ ਸੱਚ ਨਿਕਲ ਜੇ ਜਾ ਕੇ।